ਜਲਾਲਾਬਾਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਪਿੰਡ ਅਮੀਰ ਖਾਸ ਨਹਿਰ ਪੁਲ ਤੇ ਲੱਗਾ ਧਰਨਾ। ਜਾਣਕਾਰੀ ਮੁਤਾਬਕ ਜਲਾਲਾਬਾਦ ਹਲਕੇ ਦੇ ਪਿੰਡ ਸੁਤੰਤਰ ਨਗਰ ਦੇ ਰਹਿਣ ਵਾਲੇ ਇੱਕ ਸ਼ਖਸ ਦੇ ਆਰੋਪ ਹਨ ਕਿ ਉਸ ਦੀ ਲੜਕੀ ਨੂੰ ਜਬਰਨ ਚੁੱਕਿਆ ਗਿਆ। ਦੱਸ ਦਈਏ ਕਿ ਆਰੋਪ ਲਗਾਉਂਦੇ ਹੋਏ ਲੜਕੀ ਦੇ ਪਿਤਾ ਨੇ ਕਿਹਾ ਕਿ ਪਹਿਲਾਂ ਉਸ ਨੂੰ ਫੋਨ ਆਉਂਦਾ ਹੈ ਕਿ ਤੂੰ ਆਪਣੀ ਲੜਕੀ ਦੀ ਸ਼ਾਦੀ ਸਾਡੇ ਲੜਕੇ ਦੇ ਨਾਲ ਕਰ ਦੇ, ਨਹੀਂ ਤਾਂ ਅਸੀਂ ਤੇਰੀ ਲੜਕੀ ਨੂੰ ਚੱਕ ਕੇ ਲੈ ਜਾਵਾਂਗੇ, ਅਤੇ ਬਾਅਦ ਦੇ ਵਿੱਚ ਇਸੇ ਤਰ੍ਹਾਂ ਹੀ ਉਸ ਦੀ ਲੜਕੀ ਨੂੰ ਚੱਕ ਲਿਆ ਜਾਂਦਾ ਹੈ। ਦੱਸ ਦਈਏ ਕਿ ਆਰੋਪ ਲਗਾਉਂਦੇ ਹੋਏ ਕ੍ਰਿਸ਼ਨ ਲਾਲ ਨੇ ਦੱਸਿਆ ਕਿ ਉਸ ਦੇ ਵੱਲੋਂ ਇਸ ਸਬੰਧ ਦੇ ਵਿੱਚ ਥਾਣਾ ਅਮੀਰ ਖਾਸ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਸੀ, ਲੇਕਿਨ ਪੁਲਿਸ ਨੇ ਪੰਜ ਦਿਨ ਬਾਅਦ ਕਾਰਵਾਈ ਕੀਤੀ। ਇਹੋ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਦੇਰੀ ਦੇ ਨਾਲ ਕਰਨ ਤੇ ਗੁੱਸਾ ਭੜਕਿਆ ਅਤੇ ਪਿੰਡ ਵਾਸੀਆਂ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਅਮੀਰ ਖਾਸ ਪੁਲ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਫਿਲਹਾਲ ਮੌਕੇ ਤੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਪਹੁੰਚੇ ਨੇ ਅਤੇ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਬੈਠ ਜਾਓ ਪ੍ਰਧਾਨ ਜੀ, ਆ ਜਾਓ ਡਿਪਟੀ ਸਾਹਿਬ।
ਮੈਂ ਰੋਹਿਤ ਨਾਲ ਗੱਲ ਕੀਤੀ ਸੀ, ਮੇਰੀ ਗੋਡੇ ਦੀ ਪ੍ਰੋਬਲਮ ਹੈ, ਬੱਚੇ ਨਹੀਂ
ਕੋਈ
ਚਲੋ ਉੱਠ ਕੇ ਗੱਲ ਕਰ ਲਓ ਜਿਹੜੀ ਗੱਲ ਕੋਈ ਨਹੀਂ।
ਪ੍ਰੋਬਲਮ।
ਮੈਂ ਰੋਹਿਤ ਨਾਲ ਕਰੀ ਸੀ ਗੱਲ ਪਹਿਲੇ।
ਜੀ ਸਰ, ਕੋਈ ਗੱਲ ਨਹੀਂ
ਹਾਂ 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 ਪਤਾ ਕੀ ਹੈ, ਹੁਣ ਇੱਕ ਤਾਂ ਬੇਟੀ ਨੂੰ ਸਮਝਾਓ ਕਿਸੇ ਤਰੀਕੇ, ਉਹ ਆਪਨੂੰ ਡਿਨਾਇਲ ਕਰੇ।
ਸਰ। ਡਲਾਈਲ ਦਾ ਇਹ ਹੈ ਵੀ ਜਿਸ ਬੰਦੇ ਕੋਲ ਅੱਜ ਪੰਜ ਦਿਨ ਹੋ ਗਏ ਲੜਕੀ ਹੈ, ਸੱਤ ਦਿਨ ਹੋ ਗਏ ਲੜਕੀ ਹੈ, ਠੀਕ ਹੈ, ਜਿਸ ਬੰਦੇ ਨੇ ਕਿਡਨੈਪ ਕਰ ਰੱਖੀ ਹੈ ਉਹ ਕੁਝ ਵੀ ਕਰਾ ਸਕਦਾ ਹੈ।
ਹੂੰ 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 ਨਹੀਂ ਦੇਖੋ, ਹਾਈ ਕੋਰਟ 'ਚ ਮਾ- ਮਾਮਲਾ ਚਲਾ ਗਿਆ ਦੇਖੋ।
ਕੋਈ ਗੱਲ ਨਹੀਂ ਜੀ, ਹਾਈ ਕੋਰਟ 'ਚ ਮਾਮਲਾ ਚਲਾ ਗਿਆ, ਸਾਡੇ ਲਈ ਹਾਈ ਕੋਰਟ ਇੱਥੇ ਹੀ ਹੈ। ਸਾਡੇ ਕੋਲ ਨਾ ਕੋਈ ਪੈਸਾ ਹੈ, ਨਾ ਕੋਈ ਜ਼ਮੀਨ ਹੈ, ਨਾ ਕੋਈ ਜਾਇਦਾਦ ਹੈ, ਸਾਡੀ ਇਕੱਲੀ ਇੱਜ਼ਤ ਹੈ, ਸਾਡੀ ਹਾਈ ਕੋਰਟ ਇਹੀ ਹੈ।
ਸਰ, ਪ੍ਰਸ਼ਾਸਨ ਦੀ ਗਲਤੀ ਨਾਲ ਇਹ
ਅਸੀਂ ਨਾ ਕਿ ਹਾਈ ਕੋਰਟ ਜਾਵਾਂਗੇ, ਨਾ ਹਾਈ ਕੋਰਟ ਦਾ ਦਰਵਾਜ਼ਾ ਦੇਖਾਂਗੇ।
ਪੰਜ ਦਿਨ ਦਾ ਡਿਲੇ ਕੀਤਾ ਗਿਆ ਸਰ, ਸਾਰੇ ਸਾਰੀ ਪ੍ਰਸ਼ਾਸਨ ਦੀ ਗਲਤੀ ਨਾਲ ਹੋਇਆ।
ਮੈਡਮ ਅਮਰਜੀਤ ਇਸ ਪ੍ਰਸ਼ਾਸਨ ਦੀ ਖੁਦ ਜ਼ਿੰਮੇਵਾਰ ਹੈ, ਜਿਸ ਬੰਦੇ ਨੇ ਪੰਜ ਦਿਨ ਕਿਉਂ ਪਾਏ।
ਉਹ ਨਹੀਂ ਦੇਖੋ, ਮੇਰੀ ਗੱਲ ਸੁਣੋ ਆਪਣਾ ਕ੍ਰਿਸ਼ਨ।
ਸਾਨੂੰ ਪ੍ਰਸ਼ਾਸਨ ਜਵਾਬ ਦੇਗਾ, ਅਸੀਂ ਨਹੀਂ ਜਵਾਬ ਦੇਵਾਂਗੇ ਪ੍ਰਸ਼ਾਸਨ ਨੂੰ, ਸਾਨੂੰ ਪ੍ਰਸ਼ਾਸਨ ਜਵਾਬ ਦੇਗਾ।
ਇਹਨਾਂ ਦਾ ਕਹਿਣ ਦਾ ਮਤਲਬ ਕਿ ਜੇ ਛੇ ਤਰੀਕ ਨੂੰ ਗਏ ਸੀ ਤੇ ਪ੍ਰਸ਼ਾਸਨ ਨੂੰ ਦਸ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਗੌਰ ਹੀ ਨਹੀਂ ਕੀਤੀ ਉਹਨਾਂ ਨੇ, ਤੇ ਗੌਰ ਕਰਨੀ ਚਾਹੀਦੀ ਸੀ ਕਿ ਕਿਉਂ ਧਮਕੀਆਂ ਮਿਲਦੀਆਂ ਪਈਆਂ ਸੀ, ਕਹਿੰਦੇ ਵੀ ਤੁਹਾਡੀ ਕੁੜੀ ਚੱਕ ਕੇ ਲੈ ਜਾਵਾਂਗੇ।
ਸਰ, ਸਾਡੇ ਕੋਲ ਔਨ the record mobile number ਉਹਨਾਂ ਦਾ ਪਿਆ ਹੈ। ਉਹਨਾਂ ਨੇ ਇਹ ਧਮਕੀ ਦਿੱਤੀ ਹੈ, ਅਗਰ ਤੂੰ ਬੇਟੀ ਨਹੀਂ ਪੈਂਦਾ ਤੇ ਸਾਡੇ ਕੋਲ ਸਰ ਉਹ ਸਬੂਤ ਪਏ ਨੇ ਵੀ ਅਸੀਂ ਤੇਰੀ ਬੇਟੀ ਚੱਕ ਲਾਂਗੇ।
ਹੂੰ ਹੂੰ
ਸਾਡੇ ਕੋਲ ਉਸ ਤੋਂ ਪਹਿਲਾਂ ਦੇ ਰਿਪੋਰਟ ਨੇ। ਇਹ ਕ੍ਰਿਸ਼ਨ ਆਏ ਨੇ ਥਾਣੇ ਦੇ ਵਿੱਚ, ਇਹਦੀ ਕੋਈ ਸੁਣਵਾਈ ਨਹੀਂ ਹੋਈ। ਉਦੋਂ ਵੀ ਕੋਈ ਸੁਣਵਾਈ, ਇਹ ਵਿਚਾਰਾ ਇਕੱਲਾ ਜਣਾ ਸੀ, ਇਹ ਚਲਾ ਗਿਆ ਵੀ ਮੈਂ ਕਿੱਥੇ। ਇਹਨੇ ਫਿਰ ਸੋਚਿਆ ਵੀ ਪਤਾ ਨਹੀਂ ਕੀ ਆਪਣੇ ਕਿਸੇ ਦਾ ਇਹਨੂੰ ਏਦਾਂ ਕਹਿ ਦਿੱਤਾ ਵੀ ਵੈਸੇ ਕਿਸੇ ਦਾ ਫੋਨ ਤੈਨੂੰ ਕਰਿਆ ਹੋਣਾ, ਕੋਈ ਗੱਲ ਨਹੀਂ। ਇਹ ਸਰ ਮਹੀਨਾ ਹੋ ਗਿਆ ਇਸ ਗੱਲ ਨੂੰ।
ਸਰ ਮੇਰੀ ਇੱਕ ਬੇਨਤੀ ਹੈ, ਨਾ ਕਿ ਮੈਂ ਲੜਨ ਜੋਗਾ, ਨਾ ਕਿ ਮੈਂ ਕੁਛ, ਨਾ ਕਿ ਮੇਰੇ ਕੋਲ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣ ਵਾਸਤੇ ਕੋਈ ਰੁਪਈਆ ਹੈ।
ਏਦਾਂ ਥੋੜੀ ਹੁੰਦਾ ਸਰ, ਇੱਕ ਵਾਰਨਿੰਗ ਦੇ ਕੇ ਬੰਦਾ ਕਿਸੇ ਦੀ ਧੀ ਚੱਕ ਲਵੇ।
ਮੇਰੀ ਇਕੱਲੀ ਇੱਜ਼ਤ ਹੈ, ਮੇਰੀ ਝੋਲੀ ਪਾ ਦੇ ਬਸ।
ਵੀ ਬਾਂਹ ਵਾਪਸ ਕਰਾਈ।
ਹੁਣ ਦੇਖੋ ਪਤਾ ਕੀ ਹੈ, ਹੁਣ ਬੱਚ- ਬੱਚਾ
ਮੈਂ ਪਿੱਛੇ ਨਹੀਂ ਹਟਾਂਗਾ, ਮੇਰੀ ਜਾਨ ਵੀ ਸ਼ਹੀਦ ਹੋ ਜੇ, ਮੈਂ ਜਾਨ ਤੋਂ ਵੀ ਪਿੱਛੇ ਨਹੀਂ ਹਟਾਂਗਾ।
ਆਪਣਾ ਬੱਚ- ਮੇਰੀ ਗੱਲ ਸੁਣੋ, ਆਪਣਾ ਬੱਚਾ ਉਹਨਾਂ ਨਾਲ ਹੁਣ ਹੁਣ ਇਹ ਵੀ ਸੋਚੋ ਨਾ, ਇਹ ਵੀ ਦੇਖੋ।
ਕੋਈ ਗੱਲ ਨਹੀਂ ਜੀ, ਬੱਚੇ ਦਾ ਮੈਟਰ ਹੈ ਕਿ ਬੱਚੇ ਦੀ ਥਾਂ ਤੇ, ਠੀਕ ਹੈ, ਪੰਜ ਦਿਨ ਮੈਡਮ ਨੇ ਡਿਲੇ ਕੀਤਾ ਨਾ ਜੀ।
ਹਾਂ ਪੱਪੀ ਮਾਨ। ਹੈਲੋ, ਹਾਂ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ
ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ।
ਕ੍ਰਿਸ਼ਨ ਲਾਲ ਜੀ, ਕੀ ਮਸਲਾ ਹੈ, ਰੋਡ ਜਾਮ ਕੀਤਾ ਤੁਸੀਂ?
ਮਸਲਾ ਇਹ ਹੈ ਜੀ, ਇੱਕ ਸ਼ਰਾਰਤੀ ਕਿਸਮ ਦਾ ਆਦਮੀ ਹੈ ਜੋ ਕਿ ਮੈਨੂੰ ਅੱਜ ਤੋਂ ਦਸ ਦਿਨ ਪਹਿਲਾਂ ਧਮਕੀਆਂ ਦੇ ਰਿਹਾ ਸੀ ਵੀ ਮੈਂ ਤੇਰੀ ਬੇਟੀ ਨੂੰ ਚੁੱਕ ਕੇ ਲੈ ਜਾਣਾ ਤੇ ਤੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਵਾਂਗਾ। ਮੈਂ ਪੁਲਿਸ ਨੂੰ ਉਸ ਟਾਈਮ ਤੇ ਵੀ ਸੂਚਨਾ ਦਿੱਤੀ, ਪਰ ਪੁਲਿਸ ਨੇ ਮੇਰੀ ਕੋਈ ਨਹੀਂ ਸੁਣੀ। ਅੱਜ ਤੋਂ ਪੰਜ ਛੇ ਦਿਨ ਪਹਿਲਾਂ ਛੇ ਤਰੀਕ ਨੂੰ ਨਾਈਟ ਮੈਂ ਘਰ ਨਹੀਂ ਸੀਗਾ, ਠੀਕ ਹੈ। ਇੱਕ ਸ਼ਰਾਰਤੀ ਕਿਸਮ ਦੇ ਗੁੰਡਾ ਕਿਸਮ ਦੇ ਆਦਮੀ ਜੋ ਕਿ ਗੁਰਸੇਵਕ ਸਿੰਘ ਪੁੱਤਰ ਮੁਖਤਿਆਰ ਸਿੰਘ, ਉਹਦਾ ਮਾਮਾ ਸੁਖਦੇਵ ਸਿੰਘ ਛਿੰਦਾ, ਇੱਕ ਉਹਦੀ ਭੂਆ ਦਾ ਲੜਕਾ ਹੈ ਦਾਰਾ ਸਿੰਘ, ਠੀਕ ਹੈ, ਦੋ ਉਹਦੀਆਂ ਭੈਣਾਂ ਤੇ ਸੋਨੂ ਕੰਬਾਈਨਾਂ ਵਾਲੇ ਜਲਾਲਾਬਾਦ ਤੋਂ ਜੋ ਕਿ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਨੇ, ਠੀਕ ਹੈ। ਇਹ ਸਾਰੇ ਬੰਦੇ ਹੀ ਇਹਨਾਂ ਨੇ ਆਪਦਾ ਇੱਕ ਗੈਂਗ ਰੈਕ ਬਣਾ ਰੱਖਿਆ ਜਲਾਲਾਬਾਦ ਦੇ ਵਿੱਚ, ਜੋ ਕਿ ਗਰੀਬ ਮਜ਼ਦੂਰ ਭਾਈਚਾਰੇ ਐਸਸੀ ਦੀਆਂ, ਜੋ ਕਿ ਗਰੀਬ ਭਾਈਚਾਰਾ ਜੋ ਕਿ ਉਪਰਾਲਾ ਨਹੀਂ ਚੁੱਕਣ ਜੋਗਾ ਹੁੰਦਾ, ਇਹ ਜੱਟ ਕਿਸਮ ਦੇ ਆਦਮੀ ਜੋ ਕਿ ਸਾਡੀਆਂ ਧੀਆਂ ਚੱਕ ਕੇ ਆਪਦੇ ਘਰ ਬਣਾ ਰਹੇ ਨੇ, ਠੀਕ ਹੈ। ਅਸੀਂ ਕਦੇ ਅਸੀਂ ਕਦੇ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ।
ਧੱਕੇ ਨਾਲ ਚੱਕੀ ਗਈ ਹੈ ਸਾਡੀ ਬੇਟੀ ਜੀ।
ਅਸੀਂ ਜਾਨਾਂ ਅਤੇ ਸ਼ਹੀਦੀਆਂ।
ਹੁਣ ਹੋਇਆ ਕੀ? ਤੁਹਾਡੀ ਬੇਟੀ ਸੀ, ਕੀ ਹੋਇਆ?
ਮੇਰੀ ਬੇਟੀ ਸੀ ਜੀ, ਮੇਰੀ ਬੇਟੀ ਧੱਕੇ ਨਾਲ ਕਿਡਨੈਪ ਕਰਕੇ ਲੈ ਗਏ ਕਿ ਸਾਡੇ ਕੋਲ ਪੁਲਿਸ ਨੇ ਐਫ ਆਈ ਆਰ ਕਾਪੀਆਂ ਵੀ ਦਿੱਤੀਆਂ ਨੇ, ਜੋ ਕਿ ਪੰਜ ਦਿਨਾਂ ਬਾਅਦ ਪੰਜ ਦਿਨਾਂ ਬਾਅਦ ਪੁਲਿਸ ਨੂੰ ਅਣਗਹਿਲੀ ਕੀਤੀ ਹੈ ਸਾਡੀ। ਪੁਲਿਸ ਸਾਨੂੰ ਕੀ ਦਿਖਾਣਾ ਚਾਹੁੰਦੀ ਹੈ?
ਮਾਮਲਾ ਦਰਜ ਕਰਤਾ ਹੈ?
ਮਾਮਲਾ ਦਰਜ ਕੀਤਾ ਰਾਤੀ ਦਸ ਵਜੇ ਜੀ।
ਅੱਛਾ ਜੀ।
ਉਹ ਵੀ ਅਸੀਂ ਸਾਰੀ ਰਾਤ ਧਰਨੇ ਤੇ ਬੈਠੇ ਰਹੇ ਹਾਂ।
ਠੀਕ ਹੈ।
ਰਾਤ ਦਸ ਵਜੇ ਦਾ ਕੋਈ ਟਾਈਮ ਨਹੀਂ ਹੁੰਦਾ ਹੈ। ਪੁਲਿਸ ਕੀ ਗੱਲ ਛੇ ਤਰੀਕ ਦਾ ਮਸਲਾ ਦਸ ਤਰੀਕ ਨੂੰ ਰਾਤ ਨੂੰ ਪਰਚਾ ਦਰਜ ਕਰ ਰਹੀ ਹੈ ਕਿ ਉਹ ਚਾਰ ਦਿਨ ਕਿੱਥੇ ਸੋ ਰਹੇ ਸੀ ਕਿ?
ਹੁਣ ਤੁਸੀਂ ਕਾਹਤੋਂ ਧਰਨੇ ਤੇ ਬੈਠੇ ਹੋ? ਮਾਮਲਾ
ਅਸੀਂ ਧਰਨੇ ਤੇ ਬੈਠੇ ਹਾਂ, ਸਾਡੀ ਇੱਜ਼ਤ ਹੈ, ਐਸੀ ਭਾਈਚਾਰਾ ਹੈ,
ਸਾਡੀ ਬੇਟੀ ਸਾਨੂੰ ਮਿਲ
ਸਾਡੀ ਇੱਜ਼ਤ ਵਾਪਸ ਆਣੀ ਚਾਹੀਦੀ।
ਸਾਡੀ ਇੱਜ਼ਤ ਹੈ, ਸਾਡਾ ਐਸੀ ਭਾਈਚਾਰਾ ਬਾਜੀਗਰ ਬਰਾਦਰੀ ਹੈ। ਅਸੀਂ ਸਰ ਜਾਨਾਂ ਵੀ ਸ਼ਹੀਦੀਆਂ ਦੇਵਾਂਗੇ, ਪਰ ਅਸੀਂ ਬੇਟੀ ਦਾ ਰਿਸ਼ਤਾ ਨਹੀਂ ਦੇਵਾਂਗੇ।
ਅੱਛਾ, ਤੁਹਾਡੀ ਹੁਣ ਮੰਗ ਇਹ ਹੈ ਕਿ ਬੇਟੀ ਵਾਪਸ ਦਵਾਈ ਜਾਵੇ।
ਸਾਡੀ ਬੇਟੀ ਵਾਪਸ ਦਿੱਤੀ ਜਾਵੇ, ਜੋ ਕਿ
ਸਾਡੀ ਜਾਨ ਤੋਂ ਪਹਿਲਾਂ ਬੇਟੀ ਆਣੀ ਚਾਹੀਦੀ ਹੈ ਜੀ। ਇਹ ਪੁਲਿਸ ਦੀ
ਇੱਕ
ਇੱਕ ਨੂੰ
ਅਣਗਹਿਲੀ ਨਾਲ ਹੋਇਆ।
ਸਾਰਿਆਂ ਨੂੰ ਪੁੱਛਣਾ ਇੱਕ ਗੱਲ।
ਬੋਲਣ ਦੇ, ਇੱਕ ਨੂੰ ਬੋਲਣ ਦੇ ਯਾਰ। ਸਾਡੀ ਬੇਟੀ ਵਾਪਸ ਕੀਤੀ ਜਾਵੇ, ਜੋ ਕਿ ਉਸ ਨਸ਼ਈ ਆਦਮੀ ਚਿੱਟੇ ਦਾ ਵਪਾਰੀ ਹੈ, ਪੁਲਿਸ ਨੂੰ ਸਭ ਪਤਾ ਹੈ, ਉਸ ਤੇ ਤਿੰਨ ਸੌ ਸੱਤ ਦੇ ਘੁਬਾਏ ਚੌਂਕੀ 'ਚ ਪਰਚੇ ਨੇ, ਠੀਕ ਹੈ।
ਕਿੱਥੋਂ ਦਾ ਰਹਿਣ ਵਾਲਾ ਬੰਦਾ?
ਮੌਜੇ ਪਿੰਡ ਦਾ ਜੀ, ਇੱਥੇ ਸ਼ਰਾਰਤੀ ਅਨਸਰ ਦਾ ਬੰਦਾ ਹੈ, ਗੈਂਗਸਟਰ ਆਦਮੀ ਹੈ। ਸਾਡਾ ਜਿਸ ਬੰਦੇ ਨੇ ਘਰ ਦਾ ਘਾਣ ਕੀਤਾ ਹੈ, ਅਸੀਂ ਕਦੇ ਬਖਸ਼ਾਂਗੇ ਨਹੀਂ, ਚਾਹੇ ਸਾਨੂੰ ਪੂਰੇ ਹਿੰਦੁਸਤਾਨ ਲੈਵਲ ਤੇ ਬਾਜੀਗਰ ਬਰਾਦਰੀ।
ਕੀ ਨਾਂ ਹੈ ਤੁਹਾਡਾ? ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਕ੍ਰਿਸ਼ਨ ਲਾਲ ਹੈ ਜੀ, ਮੇਰਾ ਪਿੰਡ ਸੁਤੰਤਰ ਸੁੱਲਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਸੁੱਲਾ, ਉੱਥੋਂ ਦੇ ਰਹਿਣ ਵਾਲੇ?
ਜੀ ਸਰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਜੀ, ਅਹ ਕ੍ਰਿਸ਼ਨ ਲਾਲ ਸੁਤੰਤਰ ਨਗਰ ਤੋਂ, ਇਹਨਾਂ ਨੂੰ ਦਸ ਦਿਨ ਪਹਿਲਾਂ ਗੈਂਗਸਟਰ ਇੱਕ ਬੰਦੇ ਦਾ ਫੋਨ ਆਂਦਾ ਹੈ ਜੀ, ਜੋ ਔਨ the record ਸਾਡੇ ਕੋਲ ਹੈ ਜੀ, ਸਾਰੇ ਸਬੂਤ ਸਾਡੇ ਕੋਲ ਨੇ, ਕਿ ਸਾਨੂੰ ਬੇਟੀ ਵਿਆਹ ਦੇ, ਨਹੀਂ ਤਾਂ ਅਸੀਂ ਚੱਕ ਲੈਣੀ ਹੈ। ਠੀਕ ਹੈ ਜੀ। ਛੇ ਤਰੀਕ ਨੂੰ ਕੀ ਹੁੰਦਾ ਹੈ ਕਿ ਦੋਨੇ ਮਾਵਾਂ ਧੀਆਂ ਘਰੋਂ ਜਿਵੇਂ ਸਵੇਰੇ ਆਪਾਂ ਨਿਕਲਦੇ ਹਾਂ, ਬਾਹਰ ਜਾ ਰਹੀਆਂ ਸੀ ਕੰਮਕਾਰ ਦੇ ਲਈ, ਪੰਜ ਸੱਤ ਜਣੇ ਆਂਦੇ ਨੇ, ਉਹਨਾਂ ਦੇ ਨਾਮ ਮੈਨੂੰ ਨਹੀਂ ਪਤਾ ਜੀ। ਔਰ ਇੱਕ ਸ- ਜਿਹਦਾ ਨਾਮ ਆਇਆ ਸੁਖਦੇਵ, ਅਹ, ਕੀ ਨਾਮ, ਗੁਰਸੇਵਕ ਸਿੰਘ ਪੁੱਤਰ ਮੁਖਤਿਆਰ ਸਿੰਘ, ਉਹ ਨਾਲ ਸੀ ਜੀ ਉਸ ਟਾਈਮ। ਇਹਨਾਂ ਨੇ ਉਸ ਬੇਟੀ ਨੂੰ ਚੱਕ ਕੇ ਲੈ ਗਏ ਨੇ, ਉਹਨੂੰ ਧੱਕਾ ਮਾਰਿਆ, ਉਹ ਡਿੱਗ ਗਈ ਹੈ ਜੀ, ਉਹ ਉਹਨੂੰ ਨਹੀਂ ਪਤਾ। ਅਸੀਂ ਉਸ ਦਿਨ ਤੋਂ ਹੀ ਥਾਣੇ ਦੇ ਜੋ ਕੈਮਰੇ ਨੇ ਉਹ ਚੈੱਕ ਕਰਵਾਏ ਜਾਣ ਜੀ।
ਕਿੰਨੀ ਉਮਰ ਸੀ ਬੇਟੀ?
ਅਸੀਂ ਉਸ ਦਿਨ ਤੋਂ ਥਾਣੇ ਦੇ ਵਿੱਚ ਆ ਰਹੇ ਹਾਂ, ਸਾਡੀ ਕੋਈ ਕਾਰਵਾਈ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਬੇਟੀ ਦੀ? ਬੇਟੀ ਦੀ ਉਮਰ ਕਿੰਨੀ ਸੀ?
ਉਮਰ ਇੱਕੀ ਸਾਲ ਹੈ ਜੀ, ਵੀਹ ਇੱਕੀ ਸਾਲ ਦੇ ਕਰੀਬ ਹੈ ਜੀ।
ਇੱਕੀ ਸਾਲ। ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜੀ, ਮੁੱਖ ਮੰਤਰੀ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਔਰ ਮਾਨਨੀय ਅ, ਨਰਿੰਦਰ ਮੋਦੀ ਜੀ ਅੱਗੇ ਕਿ ਪੰਜਾਬ ਦੇ ਵਿੱਚ ਗਰੀਬਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੀਆਂ ਬੇਟੀਆਂ ਚੱਕੀਆਂ ਜਾ ਰਹੀਆਂ, ਸ਼ਰੇਆਮ ਫੋਨ ਕਰਕੇ ਸਰ ਉਹਨਾਂ ਦੀਆਂ ਬੇਟੀਆਂ ਚੱਕੀਆਂ ਜਾ ਰਹੀਆਂ ਨੇ। ਇਹ ਗਰੀਬ ਲੋਕ ਸਰ ਤੁਹਾਨੂੰ ਰਾਜ ਗੱਦੀਆਂ ਬਖਸ਼ਿਸ਼ ਕਰਦੇ ਨੇ ਉਸ ਮਹਾਰਾਜ ਦੀ ਕਿਰਪਾ ਦੇ ਨਾਲ। ਸਰ, ਇਹਨਾਂ ਦਾ ਵਾਲੀ ਵਾਰਸ ਕੌਣ ਹੈ? ਜੇ ਵੀਹ ਵੀਹ ਦਿਨ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰੇਗਾ, ਗੈਂਗਸਟਰ ਸਾਡੀਆਂ ਬੇਟੀਆਂ ਦੇ ਨਾਲ ਉਹਨਾਂ ਨੂੰ ਨਸ਼ੇ ਦੀਆਂ ਡੋਜ਼ਾਂ ਦੇ ਕੇ, ਪਰ ਸਾਨੂੰ ਨਹੀਂ ਇਸ ਗੱਲ ਦਾ ਪਤਾ ਕੀ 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 ਪਤਾ ਕੀ ਕੀ ਕਰ ਰਹੇ ਨੇ। ਅੱਜ ਤੱਕ ਸਾਨੂੰ ਕੋਈ ਇਸ ਗੱਲ ਦਾ ਨਹੀਂ ਕੋਈ ਰਿਜ਼ਲਟ ਦਿੱਤਾ ਪੁਲਿਸ ਨੇ। ਜਦ ਅਸੀਂ ਧਰਨੇ ਲਾਏ ਨੇ, ਵੀਹ ਦਿਨਾਂ ਬਾਅਦ ਜਦ ਧਰਨੇ ਲੱਗੇ ਨੇ, ਫੇਰ ਸਾਡੀ ਸੁਣਵਾਈ ਹੋਈ ਹੈ। ਕੀ ਇਹ ਗੱਲ ਸ- ਧਰਨਿਆਂ ਦੇ ਨਾਲ ਹੀ ਇਹ ਮਸਲੇ ਹੱਲ ਹੋਏ ਜਾਣਗੇ? ਕੀ ਪੁਲਿਸ ਕਦੇ ਵੀ ਕਿਸੇ ਦਾ ਗਰੀਬ ਦਾ ਕੋਈ ਪਹਿਲਾਂ ਦੁੱਖ ਨਹੀਂ ਸੁਣ ਸਕਦੀ? ਉਸ ਦੇ ਖਿਲਾਫ ਪਹਿਲਾਂ ਕੋਈ ਕਾਰਵਾਈ ਨਹੀਂ ਹੋ ਸਕਦੀ? ਮੇਰੀ ਬੇਨਤੀ ਹੈ, ਇਸ ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਮਾਨਨੀय ਹਾਈ ਕੋਰਟ ਨੂੰ ਵੀ ਸਖਤ ਤੋਂ ਆਪਣਾ ਸਖਤ ਤੋਂ ਸਖਤ ਇਹ ਐਕਸ਼ਨ ਲਿਆ ਜਾਵੇ ਜੀ। ਇਹ ਜੋ ਬੱਚਿਆਂ ਨੂੰ ਗੁੰਮਰਾਹ ਕਰਕੇ ਹਾਈ ਕੋਰਟ ਵੜ ਜਾਂਦੇ ਨੇ, ਉਹਨਾਂ ਨੂੰ ਨਸ਼ੇ ਦੇ ਉਹ ਲਾਉਂਦੇ ਨੇ। ਮੇਰੀ ਬੇਨਤੀ ਹੈ ਜੀ, ਇਸ ਚੀਜ਼ ਨੂੰ ਜੋ ਪੰਜਾਬ ਦੇ ਵਿੱਚ ਫੈਲ ਰਹੀ ਹੈ, ਨਸ਼ਾ ਫੈਲ ਰਿਹਾ ਹੈ, ਗੈਂਗਸਟਰ ਲੋਕ ਫੈਲ ਰਹੇ ਨੇ, ਨੌਜਵਾਨ ਮਾਰੇ ਜਾ ਰਹੇ ਨੇ, ਇਹਨਾਂ ਤੇ ਲਗਾਮ ਪਾਈ ਜਾਵੇ, ਇਹਨਾਂ ਲੋਕਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਮਾਨਨੀय ਪ੍ਰਧਾਨ ਮੰਤਰੀ ਜੀ ਤੋਂ ਵੀ ਇਹੀ ਮੰਗ ਕਰਦਾ ਜੀ ਔਰ ਮਾਨਨੀय ਸਰਦਾਰ ਅ, ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਵੀ ਇਹੀ ਮੰਗ ਕਰਦਾ, ਤੁਹਾਡੇ ਰਾਜ ਦੇ ਵਿੱਚ ਇਹ ਕੀ ਹੋ ਰਿਹਾ ਸਰ?
ਪੰਜਾਬ ਮੁੱਖ ਮੰਤਰੀ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।